ਅੰਗਰੇਜ਼ਾਂ ਦਾ ਸਮਾਂ ਸੀ, ਉਦੋਂ ਵੀ ਮਜ਼ਦੂਰ ਇੱਦਾਂ ਲਾਈਨਾਂ ਵਿੱਚ ਲੱਗੇ ਹੁੰਦੇ ਸੀ, ਤਸ਼ੱਦਦ ਹੁੰਦਾ ਸੀ ਉਹਨਾਂ ਤੇ, ਬੜਾ ਕੁਝ ਹੁੰਦਾ ਸੀ। ਅੱਜ ਦਾ ਸੂਰਜ ਉਹਨਾਂ ਨੇ ਦੇਖਿਆ ਵੀ ਅੱਜ ਭਾਰਤ ਆਜ਼ਾਦ ਹੋ ਗਿਆ, ਅਠੱਤਰ ਸਾਲ ਪਹਿਲਾਂ ਬੜੀਆਂ ਖੁਸ਼ੀਆਂ ਮਨਾਈਆਂ ਹੋਣੀਆਂ। ਅਸਲ ਦੋਸ਼ੀ ਕੌਣ ਹੈ? ਠੇਕੇਦਾਰ ਦੋਸ਼ੀ ਹੈ, ਮੈਨੇਜਮੈਂਟ ਦੋਸ਼ੀ ਹੈ, ਅਸੀਂ ਦੋਸ਼ੀ ਹੈ, ਸਰਕਾਰਾਂ ਦੋਸ਼ੀ, ਕੌਣ ਦੋਸ਼ੀ ਹੈ? ਦੇਸ਼ ਨੂੰ ਦੁਬਾਰਾ ਗੁਲਾਮੀ ਵੱਲ ਧੱਕਣ ਦੇ ਲਈ ਕੌਣ ਜ਼ਿੰਮੇਵਾਰ ਹੈ?
ਜਿਹੜਾ ਇਹ ਦੀ ਸਰਕਾਰਾਂ ਦੋਸ਼ੀ ਹੈ ਜੀ। ਅਸੀਂ ਮੁਲਾਜ਼ਮ ਤਾਂ ਉੱਥੇ ਖੜ੍ਹੇ, ਇਹਦੇ ਨਾਲ ਸਾਨੂੰ ਤਾਂ ਅੰਗਰੇਜ਼ਾਂ ਦਾ ਰਾਜ ਠੀਕ ਸੀ। ਹੁਣ ਵੀ ਸਮਝ ਲਓ ਅਸੀਂ ਅੰਗਰੇਜ਼ਾਂ ਦੇ ਅਮਰੀਕਾ ਜਾ ਰਹੇ ਹਾਂ, ਹੁਣ ਵੀ ਦੋ ਨੰਬਰ ਦਾ ਉਹੀ ਕੰਮ ਕਰ ਰਹੇ ਹਾਂ ਜੀ, ਡੋਂਕੀ ਲਾ ਕੇ ਜਾ ਰਹੇ ਹਾਂ, ਦੋ ਨੰਬਰ ਦਾ ਅਸੀਂ ਜਾ ਰਹੇ ਹਾਂ, ਹੁਣ ਵੀ ਗੁਲਾਮੀ ਕਰ ਰਹੇ ਹਾਂ।
ਹੁਣ ਵੀ ਗਲਾ
ਇਹਦਾ ਸਾਨੂੰ ਨਾ ਅੰਗਰੇਜ਼ਾਂ ਦਾ ਰਾਜ ਠੀਕ ਸੀ। ਜਿਹੜੀਆਂ ਕੋਈ ਇਹ ਗੈਂਗਸਟਰ ਬਣਦਾ, ਡਕੈਤੀ ਕਰਦਾ, ਉਹ ਇਹਨਾਂ ਸਰਕਾਰਾਂ ਦੀ ਜੋ ਉਹ ਆ, ਇਹਨਾਂ ਮਜਬੂਰਨ ਹੋ ਕੇ ਜੋ ਪੇਟ ਸਾਡਾ ਪੇਟ ਨਹੀਂ ਨਾ ਭਰਦਾ ਤਾਂ ਮਜਬੂਰਨ ਹੋ ਕੇ ਹਥਿਆਰ ਚੱਕਦਾ ਜੀ।
ਅੰਗਰੇਜ਼ਾਂ ਦੇ ਬਣਾ ਬਣੇ ਹੋਏ ਕਈ ਕੰਮ, ਰੋਪੜ ਦੇ ਵਿੱਚ ਇੱਕ ਪੁਲ ਆ ਡੇਢ ਸੌ ਸਾਲ ਦਾ, ਰਿਸ਼ਵਤ ਨਹੀਂ ਸੀ, ਬਿਲਕੁਲ ਸਹੀ ਚੱਲਦੇ ਸਨ। ਕੋਈ ਜਿਸ ਤਰ੍ਹਾਂ ਠੇਕੇਦਾਰ ਦੀ ਗੱਲ ਕੀਤੀ ਹੈ, ਰੋਪੜ ਬਾਜ਼ਾਰ ਨੂੰ ਮਿਲਾਉਣ ਵਾਲਾ।